ਲੈਟਰਿਨ ਦੀ ਕਿਰਿਆ ਭਾਜੀ, ਆਪਾਂ ਇਹ ਦੋ ਉਂਗਲਾਂ ਨਾ ਜੀ, ਇਹਨਾਂ ਤੇ ਗਲਵਸ ਪਾ ਕੇ, ਜੈਲੀ ਲਾ ਕੇ, ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆਪਾਂ ਇਹ ਰੋਜ਼ ਕਰਦੇ ਹਾਂ ਚੀਜ਼ ਨੂੰ। ਇਸ ਚੀਜ਼ ਨੂੰ ਅੰਦਰ ਜੈਲੀ ਲਾ ਕੇ ਪੂਰਾ ਇੱਦਾਂ ਘੁਮਾ ਕੇ ਹੱਥ ਨੂੰ ਨਾ ਜੀ, ਜੋ ਡੈਡ ਟਿਸ਼ੂ, ਕਿਉਂਕਿ ਛਾਤੀ ਦੇ ਥੱਲੇ ਪਤਾ ਨਹੀਂ ਲੱਗਦਾ ਸਾਨੂੰ। ਤਾਂ ਘਰ ਵਿੱਚ ਲੋਕ ਆਹ ਕਹਿੰਦੇ ਹੁੰਦੇ ਸੀ ਵੀ ਮੁੰਡੇ ਤੁਹਾਡੇ ਰੀੜ੍ਹ ਦੀ ਹੱਡੀ ਟੁੱਟ ਗਈ ਹੈ, 3-4 ਮਹੀਨੇ ਤੱਕ ਠੀਕ ਜੁੜ ਕੇ ਠੀਕ ਹੋ ਜਾਣੀ। ਜਦੋਂ ਬੈਡਸੋਰ ਹੋ ਗਏ, ਜ਼ਖਮਾਂ ਨਾਲ ਪੂਰਾ ਮੈਂ ਭਰ ਗਿਆ ਜੀ ਤੇ ਬਦਬੂ ਵੀ ਆਉਣ ਲੱਗ ਪਈ ਜ਼ਖਮਾਂ ਦੇ ਵਿੱਚੋਂ। ਪਤਾ ਨਹੀਂ ਤੂੰ ਸ਼ੇਰ ਸਿੰਘ ਕਿਹੜੇ ਕੰਮ ਕੀਤੇ ਹੋਏ ਪਹਿਲਾਂ, ਜਿਹੜੇ ਤੈਨੂੰ ਅੱਜ ਨੂੰ ਭੋਗਣਾ ਪੈ ਰਿਹਾ ਹੈ ਸਾਰਾ ਕੁਝ। ਤਾਂ ਜਦੋਂ ਵੀ ਲੋਕ ਮੇਰੇ ਕੋਲ ਆਉਂਦੇ ਹੁੰਦੇ, ਨੱਕ ਬੂਝ ਕੇ ਆਉਂਦੇ ਤੇ ਮੈਨੂੰ ਇੱਕ ਗੱਲ ਕਹਿੰਦੇ, ਤੂੰ ਇਹਦੇ ਨਾਲ ਤਾਂ ਮਰ ਜਾਂਦਾ, ਤੂੰ ਠੀਕ ਥਾ, ਨਰਕ ਭੋਗ ਰਿਹਾ ਤੂੰ ਤਾਂ। ਤੇ ਮੈਂ ਨਾ 3 ਵਾਰ ਜੀ ਬੈੱਡ ਤੋਂ ਕਰੰਟ ਲਾਉਣ ਦੀ ਕੋਸ਼ਿਸ਼ ਕੀਤੀ ਜੀ। ਮੈਂ ਸੋਚਿਆ ਆਪਣੀ ਜ਼ਿੰਦਗੀ ਨੂੰ ਮੈਂ ਖਤਮ ਕਰ ਲਵਾਂ, ਮੇਰੇ ਪੱਲੇ ਹੈ ਕੀ ਹੁਣ, ਕੁਛ ਵੀ ਨਹੀਂ ਹੈ ਜੀ, ਮੈਂ ਤਾਂ ਹੁਣ ਇੱਕ ਮਿੱਟੀ ਦੀ ਢੇਰੀ ਹਾਂ ਜੀ ਮੈਂ।
ਜ਼ਿੰਦਗੀ ਦੇ ਇਨਸਾਨ ਦੀਆਂ ਬਹੁਤ ਹੀ ਖੁਆਇਸ਼ਾਂ ਹੁੰਦੀਆਂ ਨੇ, ਬਹੁਤ ਸੁਪਨੇ ਸੰਜੇ ਜਾਂਦੇ ਨੇ ਕਿ ਅਸੀਂ ਗਾਂਹ ਜਾ ਕੇ ਇਹ ਕਰਨਾ, ਅਸੀਂ ਇਸ ਮੁਕਾਮ ਤੇ ਪਹੁੰਚਣਾ, ਲਗਜ਼ਰੀ ਜ਼ਿੰਦਗੀ ਜੀਣੀ ਹੈ, ਕਾਰ ਹੋਣੀ ਚਾਹੀਦੀ ਹੈ, ਵੱਡਾ ਬੰਗਲਾ ਹੋਣਾ ਚਾਹੀਦਾ, ਸ਼ਾਨੋ ਸ਼ੌਕਤ, ਦੌਲਤ, ਹਰ ਚੀਜ਼ ਹੋਣੀ ਚਾਹੀਦੀ ਹੈ। ਪਰ ਇਹ ਸਭ ਕੁਝ ਸਾਡੇ ਹੱਥ ਨਹੀਂ ਹੁੰਦਾ। ਦੁਨੀਆ ਦੀ ਕੋਈ ਵੀ ਅਜਿਹੀ ਚੀਜ਼ ਨਹੀਂ ਹੈ ਜੋ ਬੰਦਾ ਕਹਿ ਲੇ ਕਿ ਸਾਡੀ ਮੁੱਠੀ ਦੇ ਵਿੱਚ ਹੈ। ਉਹ ਕਿਹਦੇ ਹੱਥ ਹੁੰਦਾ? ਉਸ ਵਾਹਿਗੁਰੂ ਪਰਮੇਸ਼ਰ ਦੇ, ਉਸ ਅਕਾਲ ਪੁਰਖ ਦੇ ਹੱਥ। ਸਮਾਂ ਕਦੀ-ਕਦੀ ਅਜਿਹਾ ਆ ਜਾਂਦਾ ਹੈ ਕਿ ਜਦੋਂ ਬੰਦੇ ਨੇ ਜਿਹੜੀ ਚੀਜ਼ ਨੂੰ ਸੋਚਿਆ ਵੀ ਨਹੀਂ ਹੁੰਦਾ, ਉਹ ਘਟਨਾ ਉਸ ਨਾਲ ਵਾਪਰ ਜਾਂਦੀ ਹੈ। ਮੈਂ ਇਸ ਵਕਤ ਮੋਹਾਲੀ ਦੇ ਬਿਲਕੁਲ ਨੇੜਲੇ ਲੱਗਦੇ ਇੱਕ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਸੰਸਥਾ ਬਹੁਤ ਹੀ ਨੇਕ ਕੰਮ ਕਰ ਰਹੀ ਹੈ, ਉਹ ਸੇਵਾ ਕਰ ਰਹੀ ਹੈ, ਉਹਨਾਂ ਲੋਕਾਂ ਦੇ ਵਿੱਚ ਜਾਨ ਪਾ ਰਹੀ ਹੈ ਜੋ ਆਪਣੀ ਜ਼ਿੰਦਗੀ ਤੋਂ ਮੂੰਹ ਫੇਰ ਚੁੱਕੇ ਸਨ, ਜਿਨ੍ਹਾਂ ਨੂੰ ਲੱਗਦਾ ਸੀ ਸ਼ਾਇਦ ਸਾਡਾ ਮੌਤ ਹੀ ਇੱਕ ਆਖਰੀ ਐਂਡ ਹੋਵੇਗਾ, ਉਸ ਤੋਂ ਇਲਾਵਾ ਉਹਨਾਂ ਕੋਲ ਕੋਈ ਚਾਰਾ ਨਹੀਂ ਹੋਏਗਾ। ਮੇਰੇ ਨਾਲ ਇੱਕ ਬਹੁਤ ਹੀ ਪਿਆਰੀ ਰੂਹਾਨੀਅਤ ਭਰੀ ਇੱਕ ਸ਼ਖਸੀਅਤ ਮੌਜੂਦ ਹੈ, ਸ਼ੇਰ ਸਿੰਘ ਉਹਨਾਂ ਦਾ ਨਾਮ ਹੈ। ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਤੇ ਫਿਰ ਤੁਹਾਨੂੰ ਦੱਸਾਂਗੇ ਕਿ ਆਖਰਕਾਰ ਉਹਨਾਂ ਨਾਲ ਕੀ ਕੁਝ ਹੋਇਆ ਸੀ। ਮੈਂ ਚਾਹਾਂਗਾ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਈਏ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਮੈਂ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਮਲੋਟ ਤੋਂ ਹਾਂ ਜੀ। ਜਿਵੇਂ ਵੀਰ ਜੀ ਦਾ ਨਾਮ ਦੱਸਿਆ, ਮੇਰਾ ਸ਼ੇਰ ਸਿੰਘ ਹੈ ਜੀ। ਤੇ ਮੈਨੂੰ 2016 ਦੇ ਵਿੱਚ ਸੱਟ ਲੱਗੀ ਸੀ, ਸਪਾਈਨਲ ਕੋਰਡ ਇੰਜਰੀ ਸੱਟ। ਤੇ ਜੋ ਇਹ ਸ਼ਬਦ ਹੈ ਸਪਾਈਨਲ ਕੋਰਡ ਇੰਜਰੀ, ਇਹਦੇ ਬਾਰੇ ਵੀ ਮੈਨੂੰ ਪਤਾ ਨਹੀਂ ਸੀ ਪਹਿਲੇ ਇਸ ਇੰਜਰੀ ਨੂੰ ਕਹਿੰਦੇ ਕੀ ਹੈ ਜੀ। ਤੇ ਸਟਾਰਟਿੰਗ ਪੁਆਇੰਟ ਵਿੱਚ ਜਿੱਦਾਂ ਕਿ PGI ਵਿੱਚ ਮੈਂ 1.5 ਮਹੀਨਾ ਐਡਮਿਟ ਰਿਹਾ ਸੀ ਜੀ, ਤੇ ਉੱਥੇ ਹੀ ਮੇਰੇ ਇੱਕ ਬੈਡਸੋਰ ਹੋ ਗਿਆ ਸੀ ਬੈਕ 'ਤੇ ਨਾ ਜੀ। ਤੇ ਉਸ ਤੋਂ ਬਾਅਦ 1.5 ਮਹੀਨੇ ਬਾਅਦ ਛੁੱਟੀ ਹੋ ਕੇ ਘਰ ਆ ਗਿਆ ਜੀ। ਤਾਂ ਘਰ ਵਿੱਚ ਲੋਕ ਆਹ ਕਹਿੰਦੇ ਹੁੰਦੇ ਸੀ ਵੀ ਮੁੰਡੇ ਤੁਹਾਡੇ ਰੀੜ੍ਹ ਦੀ ਹੱਡੀ ਟੁੱਟ ਗਈ ਹੈ, 3-4 ਮਹੀਨੇ ਤੱਕ ਠੀਕ ਜੁੜ ਕੇ ਠੀਕ ਹੋ ਜਾਣੀ, ਫਿਰ ਚੱਲਣ ਲੱਗ ਪੈਣਾ ਜੀ ਬੜਾ ਸੋਹਣਾ, ਪਹਿਲੇ ਵਾਂਗ ਦੌੜੂਗਾ ਭੱਜੂਗਾ, ਕੁਛ ਨਹੀਂ ਹੋਇਆ ਮੁੰਡੇ ਤੁਹਾਡੇ ਨੂੰ। ਅਤੇ ਪਹਿਲਾਂ ਸਟਾਰਟਿੰਗ 'ਚ ਆਹ ਕਹਿੰਦੇ ਰਹੇ ਜੀ। ਜਦੋਂ ਬੈਡਸੋਰ ਹੋ ਗਏ, ਜ਼ਖਮਾਂ ਨਾਲ ਪੂਰਾ ਮੈਂ ਭਰ ਗਿਆ ਜੀ ਅਤੇ ਬਦਬੂ ਵੀ ਆਉਣ ਲੱਗ ਪਈ ਜ਼ਖਮਾਂ ਦੇ ਵਿੱਚੋਂ, ਅਤੇ ਲੋਕਾਂ ਦੇ ਮਨੋਭਾਵ ਸਾਰੇ ਚੇਂਜ ਹੋ ਗਏ ਜੀ। ਅਤੇ ਉਹ ਕਹਿੰਦੇ ਵੀ ਪਤਾ ਨਹੀਂ ਤੂੰ ਸ਼ੇਰ ਸਿੰਘ ਕਿਹੜੇ ਕੰਮ ਕੀਤੇ ਹੋਏ ਪਹਿਲਾਂ, ਜਿਹੜੇ ਤੈਨੂੰ ਅੱਜ ਨੂੰ ਭੋਗਣਾ ਪੈ ਰਿਹਾ ਹੈ ਸਾਰਾ ਕੁਛ। ਤਾਂ ਜਦੋਂ ਵੀ ਲੋਕ ਮੇਰੇ ਕੋਲ ਆਉਂਦੇ ਹੁੰਦੇ, ਨੱਕ ਬੂਝ ਕੇ ਆਉਂਦੇ ਅਤੇ ਮੈਨੂੰ ਇੱਕ ਗੱਲ ਕਹਿੰਦੇ, ਤੂੰ ਇਹਦੇ ਨਾਲ ਤਾਂ ਮਰ ਜਾਂਦਾ, ਤੂੰ ਠੀਕ ਥਾ, ਨਰਕ ਭੋਗ ਰਿਹਾ ਤੂੰ ਤਾਂ, ਕਿਆ ਤੇਰੇ ਤੈਂ ਕਰਮ ਕੀਤੇ, ਤੇਰੇ ਘਰਦਿਆਂ ਨੇ ਕਰਮ ਕੀਤੇ। ਅਤੇ ਮੈਂ ਆਹ ਚੀਜ਼ਾਂ ਮੇਰੇ ਦਿਮਾਗ 'ਚ ਬਹੁਤ ਜ਼ਿਆਦਾ ਵੀ ਇੱਕ ਹੋ ਗਈ ਸੀ ਹੈਵੀ। ਅਤੇ ਜਦੋਂ ਆਹ ਚੀਜ਼ਾਂ ਵਾਰ-ਵਾਰ ਸੁਣ ਕੇ ਮੈਂ ਅੱਕ ਗਿਆ ਸੀ ਜੀ। ਅਤੇ ਮੈਂ ਨਾ 3 ਵਾਰ ਜੀ ਬੈੱਡ ਤੋਂ ਕਰੰਟ ਲਾਉਣ ਦੀ ਕੋਸ਼ਿਸ਼ ਕੀਤੀ ਜੀ, ਕਰੰਟ ਲਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਜੋ ਮੇਰੀ ਸੱਟ ਲੱਗੀ, ਇਹ ਵੀ ਇਲੈਕਟ੍ਰੀਸ਼ਨ ਦੇ ਕੰਮ ਵਿੱਚ ਹੀ ਲੱਗੀ ਸੀ। ਅਤੇ ਮੈਂ ਸੋਚਿਆ ਆਪਣੀ ਜ਼ਿੰਦਗੀ ਮੈਂ ਖਤਮ ਕਰ ਲਵਾਂ, ਮੇਰੇ ਪੱਲੇ ਹੈ ਕੀ ਹੁਣ, ਕੁਛ ਵੀ ਨਹੀਂ ਹੈ ਜੀ, ਮੈਂ ਤਾਂ ਹੁਣ ਇੱਕ ਮਿੱਟੀ ਦੀ ਢੇਰੀ ਹਾਂ ਜੀ ਮੈਂ। ਪਰ ਨਹੀਂ, ਕਹਿੰਦੇ ਹੁੰਦੇ ਰੱਬ ਜਿੱਥੇ ਚਾਹੇ ਉੱਥੇ ਰਹਿਣਾ ਪੈਂਦਾ ਨਾ ਜੀ, ਪਰ ਰੱਬ ਨੂੰ ਕੁਛ ਹੋਰ ਕਬੂਲ ਸੀ ਜੀ। ਅਤੇ 3.5 ਸਾਲ ਬਾਅਦ ਮੈਂ ਇੱਥੇ ਆਇਆ ਸੀ ਜੀ ਸੰਸਥਾ ਦੇ ਵਿੱਚ, ਸਰਬ ਹਿਊਮੈਨਿਟੀ ਸਭ ਗੋਡ ਦੇ ਵਿੱਚ। ਅਤੇ ਇੱਥੇ ਮੇਰੇ ਨਾਲ ਮੇਰੇ ਮਦਰ ਆਏ ਸੀ ਜੀ। ਅਤੇ ਮਦਰ ਆਏ ਸੀ ਅਤੇ ਮੈਂ ਇੱਥੇ ਆ ਕੇ ਦੇਖਿਆ ਸੀ ਇੱਕ ਚੀਜ਼ ਕਿ ਇੱਕ ਪੇਸ਼ੈਂਟ ਸੀ ਜੋ ਸੀ ਲੈਵਲ ਪੇਸ਼ੈਂਟ ਦਾ, ਜਿਹਨੂੰ ਸਰਵਾਈਕਲ ਦੇ ਵਿੱਚ ਚੋਟ ਲੱਗੀ ਹੋਈ ਸੀ ਜੀ। ਅਤੇ ਉਹਨੂੰ ਲੋਕ ਜਿੱਦਾਂ ਨਾਲ ਦਾ ਕੋਈ ਪੇਸ਼ੈਂਟ ਹੈ ਜੀ, ਉਹਦਾ ਅਟੈਂਡੈਂਟ ਉਹਨੂੰ ਪਾਣੀ ਪਿਲਾ ਰਿਹਾ ਹੈ, ਉਹਨੂੰ ਚਾਹ ਪਿਲਾ ਰਿਹਾ ਹੈ, ਅਤੇ ਉਹਨੂੰ ਹੀ ਉਹਦੀ ਪਲਟੀ ਹੋ ਗਿਆ ਜਿੱਦਾਂ ਦਵਾਣੀ ਸਾਰਾ ਕੁਛ, ਕਿਉਂਕਿ ਉਹ ਗਰਦਨ ਵੀ ਨਹੀਂ ਹਿਲਾ ਪਾ ਰਹੇ ਸੀ ਆਪਣੇ। ਮੈਂ ਆਹ ਚੀਜ਼ ਦੇਖ ਕੇ ਅਚੰਭਵ ਰਹਿ ਗਿਆ ਕਿ ਦੇਖੋ ਕਮ ਸੇ ਕਮ ਮੇਰੇ ਹੱਥ ਤਾਂ ਚੱਲ ਰਹੇ ਨੇ ਜੀ, ਮੈਂ ਆਪਣੇ ਹੱਥ ਨਾਲ ਪਾਣੀ ਪੀ ਲਿਆ, ਕਈ ਲੋਕ ਤਾਂ ਪਾਣੀ ਵੀ ਨਹੀਂ ਪੀ ਪਾ ਰਹੇ ਵਿਚਾਰੇ, ਕਿੰਨੀ ਮਾੜੀ ਦਿਸ਼ਾ ਉਹਨਾਂ ਦੀ ਹੈ ਨਾ ਜੀ। ਅਤੇ ਫਿਰ ਮੈਂ ਦੱਸਣਾ ਚਾਹੁੰਦਾ ਇੱਕ ਚੀਜ਼ ਜ਼ਰੂਰੀ ਵਿੱਚ ਐਡ ਕਰਨਾ ਚਾਹੁੰਦਾ ਮੈਂ, ਕਿਉਂਕਿ ਬਾਅਦ ਮੈਂ ਭੁੱਲ ਨਾ ਜਾਵਾਂ ਜੀ। ਇੱਕ ਗੱਲ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਇੱਥੇ ਆਏ ਸੀ ਸਰਬ ਸਾਹਿਬ ਗੋੜ ਵਿੱਚ, ਤਾਂ ਉਲਟਾ ਲੇਟਣਾ ਹੀ ਸਭ ਤੋਂ ਬਿਹਤਰ ਮੰਨਿਆ ਜਾਂਦਾ ਇੱਥੇ। ਕਿਉਂਕਿ ਉਲਟਾ ਲੇਟਣਾ ਕਿਉਂ ਬਿਹਤਰ ਮੰਨਿਆ ਜਾਂਦਾ? ਕਿਉਂਕਿ ਸਾਈਡਾਂ ਪੂਰੀਆਂ ਬੈੱਡ ਸੋਰ ਨਾਲ ਭਰੀਆਂ ਹੁੰਦੀਆਂ ਨੇ ਜੀ। ਕਿਉਂਕਿ ਆਪਾਂ ਜੇ ਤਾਂ ਵਜਨ ਡਾਲ ਕੇ ਪਈਏ ਤਾਂ ਜਿਹੜੀ ਪੱਟੀ ਡਰੈਸਿੰਗ ਸਾਡੀ ਕੀਤੀ ਉਹ ਖਰਾਬ ਹੋ ਜਾਊਗੀ, ਜੋ ਟਿਸ਼ੂ ਸੈੱਲ ਬਣ ਰਹੇ ਉਹ ਖਰਾਬ ਹੋ ਜਾਣਗੇ, ਜਲਦੀ ਜ਼ਖਮ ਗਰੋ ਨਹੀਂ ਕਰ ਪਾਏਗਾ। ਤਾਂ ਉਲਟਾ ਲੇਟਣ ਨਾਲ ਕੀ ਹੁੰਦਾ, ਜ਼ਖਮ ਛੇਤੀ ਗਰੋ ਕਰ ਲੈਂਦਾ। ਪਰ ਸੰਗਤ ਜੀ, ਉਲਟਾ ਲੇਟਣਾ ਵੀ ਕੋਈ ਸੌਖੀ ਗੱਲ ਨਹੀਂ ਹੈ ਜੀ। ਇਹ ਤਾਂ ਇੱਕ ਕਹਿਣਾ ਸੌਖਾ ਵੀ ਹਾਂ ਵੀ ਉਲਟਾ ਲੇਟਿਆ ਬੜਾ ਸੋਹਣਾ ਲੱਗ ਰਿਹਾ ਇੱਦਾਂ ਲੇਟਿਆ ਹੋਇਆ। ਇਹ ਤਾਂ ਸਾਨੂੰ ਪੁੱਛੋ ਪੇਸ਼ੈਂਟ ਨੂੰ ਕਿੰਨਾ ਸੋਹਣਾ ਲੱਗ ਰਿਹਾ ਤੁਹਾਨੂੰ ਲੇਟਿਆ ਹੋਇਆ। ਮੈਂ ਦੱਸਦਾ ਤੁਹਾਨੂੰ ਵੀ ਜਦੋਂ ਇਹ ਉਲਟੇ ਲੇਟਦੇ ਨੇ ਜੀ, ਜ਼ਖਮਾਂ ਦੇ ਵਿੱਚ ਉਲਟੇ ਲੇਟ ਕੇ ਹੀ ਸਾਨੂੰ ਜੋ ਆਪਣੀ ਨਿੱਜੀ ਕਿਰਿਆ, ਜਿੱਦਾਂ ਕਿ ਬਾਤ ਲੈਟਰਿਨ ਦੀ ਕਿਰਿਆ, ਲੈਟਰਿਨ ਦੀ ਕਿਰਿਆ ਮੈਂ ਦੱਸ ਸਕਦਾ ਭਾਜੀ। ਲੈਟਰਿਨ ਦੀ ਕਿਰਿਆ ਭਾਜੀ, ਆਪਾਂ ਇਹ ਦੋ ਉਂਗਲਾਂ ਨਾ ਜੀ, ਇਹਨਾਂ 'ਤੇ ਗਲਵਸ ਪਾ ਕੇ ਜੈਲੀ ਲਾ ਕੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆਪਾਂ ਇਹ ਰੋਜ਼ ਕਰਦੇ ਹਾਂ ਚੀਜ਼ ਨੂੰ, ਇਸ ਚੀਜ਼ ਨੂੰ ਅੰਦਰ ਜੈਲੀ ਲਾ ਕੇ ਪੂਰਾ ਇੱਦਾਂ ਘੁਮਾ ਕੇ ਹੱਥ ਨੂੰ ਨਾ ਜੀ, ਜੋ ਡੈਡ ਟਿਸ਼ੂ, ਕਿਉਂਕਿ ਛਾਤੀ ਦੇ ਥੱਲੇ ਪਤਾ ਨਹੀਂ ਲੱਗਦਾ ਸਾਨੂੰ, ਤੇ ਉਸ ਚੀਜ਼ ਨੂੰ ਜਗਾਉਣ ਵਾਸਤੇ ਨਾ ਜੀ ਇੱਕ ਮਾਇੰਡ ਨੂੰ ਸੰਕੇਤ ਦਿੱਤਾ ਜਾਂਦਾ ਜੀ ਵੀ ਹਾਂ ਵੀ ਆਪਾਂ ਇਹਨੂੰ ਡੀ ਕਰਨਾ ਕਹਿੰਦੇ ਆ। ਇੱਦਾਂ ਗੋਲ ਗੋਲ ਘੁਮਾਉਣਾ, ਰਾਊਂਡ ਦੇ ਵਿੱਚ ਘੁਮਾਉਣਾ, ਜੋ ਗੁੱਦਾਦਾਰ ਮਾਸਪੇਸ਼ੀਆਂ ਨਾ ਜੀ, ਉਹਨਾਂ ਨੂੰ ਜਗਾਉਣਾ ਪੈਂਦਾ ਜੀ, ਤਾਂ ਲੈਟਰਿੰਗ ਬਾਹਰ ਆਉਂਦੀ ਹੈ ਜੀ। ਉਹ ਵੀ ਇੱਕਦਮ ਨਹੀਂ ਆਉਂਦੀ। ਉਸ ਕਿਰਿਆ ਦੇ ਵਿੱਚ ਸਾਨੂੰ ਕਮ ਸੇ ਕਮ 1.5 ਘੰਟਾ ਵੀ ਲੱਗ ਜਾਂਦਾ, ਘੰਟਾ ਵੀ ਲੱਗ ਜਾਂਦਾ ਜੀ। ਇਹ ਤਾਂ ਹੋ ਗਏ ਬੈੱਡ 'ਤੇ ਲੇਟਿਆਂ ਦੀ, ਜਿਹੜੇ ਬਾਥਰੂਮ ਜਾਂਦੇ ਉਹਨਾਂ ਨਾਲ ਵੀ ਆਹੀ ਹੁੰਦਾ ਜੀ, ਲੈਟਰਿੰਗ ਨਹੀਂ ਆਉਂਦੀ। ਹੋਰ ਕੀ ਹੈ ਜੀ, ਜੇ ਦਵਾਈਆਂ ਵੀ ਅਸੀਂ ਖਾ ਲਈਆਂ ਜੀ, ਤੇ ਦਵਾਈ ਖਾ ਕੇ ਆਪਾਂ ਲੈਟਰਿੰਗ ਕਰਨ ਲੱਗੇ, ਚਲੋ ਇਸ ਚੀਜ਼ ਦੀ ਵਜ੍ਹਾ ਉਹਦੇ ਨਾਲ ਵੀ ਸਾਡਾ ਮਤਲਬ ਲੈਟਰਿੰਗ ਨਿਕਲਦੀ ਰਹਿੰਦੀ, ਬਿਲਕੁਲ ਕਲੀਨ ਸਾਫ਼ ਨਹੀਂ ਹੁੰਦਾ। ਬੜੀ ਵੱਡੀ ਸਮੱਸਿਆ ਸਾਡੇ ਵਾਸਤੇ, ਬਹੁਤ ਵੱਡੀ ਸਮੱਸਿਆ। ਸੋ
ਸ਼ੇਰ ਸਿੰਘ ਜੀ, ਕਦੀ ਜ਼ਿੰਦਗੀ ਦੇ ਵਿੱਚ ਤੁਸੀਂ ਕਦੀ ਅਜਿਹਾ ਸੋਚਿਆ ਤਾਂ ਖੈਰ ਕਿਸੇ ਨੇ ਵੀ ਨਹੀਂ ਹੋਏਗਾ, ਕਦੀ ਸੁਪਨਾ ਵੀ ਡਰਾਉਣਾ ਇਹੋ ਜਿਹਾ ਵੀ ਨਹੀਂ ਮੇਰੇ ਖਿਆਲ ਆਇਆ ਹੋਏਗਾ ਕਿ ਤੁਹਾਨੂੰ ਪਤਾ ਸੀਗਾ ਕਿ ਇਨ ਕੇਸ ਅੱਗੇ ਜਾ ਕੇ ਮੇਰੇ ਨਾਲ ਇਹ ਵਾਪਰ ਜਾਣਾ, ਕਿਉਂਕਿ ਮੈਂ ਤੁਹਾਡੀ ਪਹਿਲੀ ਤਸਵੀਰ ਦੇਖੀ, ਉਸ 'ਚ ਤੁਹਾਡਾ ਸਰੂਪ ਕੁਝ ਹੋਰ ਹੈ, ਅੱਜ ਹੋਰ ਹੈ। ਉਸ ਵਕਤ ਕਦੀ ਵੀ ਅੰਦਾਜ਼ਾ ਲੱਗਾ ਸੀ ਕਦੀ ਇਸ ਤਰ੍ਹਾਂ ਹੋ ਸਕਦਾ?
ਵੀਰ ਜੀ, ਮੈਂ ਕਦੇ ਵੀ ਇਹ ਸੋਚਿਆ ਨਹੀਂ ਸੀ ਵੀ ਇਹਨੂੰ ਵੀ ਇੱਦਾਂ ਮੇਰੇ ਨਾਲ ਹੋਊਗਾ, ਮੈਂ ਇੱਦਾਂ ਮੰਜੇ 'ਤੇ ਲੇਟੂੰਗਾ। ਮੇਰਾ ਇੱਕ ਸੁਪਨਾ ਜੀ ਕਿ ਆਰਮੀ ਵਿੱਚ ਜਾਣਾ। ਮੈਂ 8ਵੀਂ ਕਲਾਸ ਤੋਂ ਵਿੱਚ ਹੀ ਆਰਮੀ ਦੀ ਤਿਆਰੀ ਕਰਨੀ ਸ਼ੁਰੂ ਕਰਤੀ। ਉਹ ਸੁਪਨਾ ਮੇਰਾ ਪੂਰਾ ਵੀ ਹੋਇਆ, ਮੈਂ ਪੰਜਾਬ ਪੁਲਿਸ ਵਿੱਚ ਸਿਲੈਕਟ ਹੋ ਚੁੱਕਿਆ ਸੀ ਜੀ।
ਕਹਿੰਦੇ ਤੁਹਾਡੇ ਫਾਦਰ ਸਾਹਿਬ ਨੂੰ ਫੋਨ ਵੀ ਆਇਆ ਕਿ ਤੁਹਾਡਾ ਪੁੱਤਰ ਸਿਲੈਕਟ ਹੋ ਗਿਆ ਪੁਲਿਸ ਦੇ ਵਿੱਚ ਤੇ ਉਹਨੂੰ ਜੁਆਇਨ ਕਰਨ ਵਾਸਤੇ ਭੇਜੋ।
ਬਿਲਕੁਲ ਜੀ, ਉਹਨਾਂ ਨੇ ਮੇਰੀ ਸਿੱਧੀ ਫਾਦਰ ਸਾਹਿਬ ਮੇਰੀ ਗੱਲ ਕਰਾਈ ਸੀ ਉਹਨਾਂ ਨਾਲ ਜੀ, ਥਾਣੇਦਾਰ ਸੀ, ਅਤੇ ਉਹ ਕਹਿੰਦੇ ਸੀ ਜੀ ਸ਼ੇਰ ਸਿੰਘ ਜੀ ਤੁਸੀਂ ਸਿਲੈਕਟ ਹੋ ਚੁੱਕੇ ਹੋ ਪੰਜਾਬ ਪੁਲਿਸ ਦੇ ਵਿੱਚ, ਤਾਂ ਤੁਸੀਂ ਆ ਕੇ ਸਾਡੇ ਇੱਥੇ ਆਓ, ਤੁਸੀਂ ਆਪਣੀ ਤਿਆਰੀ ਕਰੋ ਜੀ। ਤਾਂ ਮੈਂ ਉਹਨਾਂ ਨੂੰ ਸਾਫ਼ ਮਨਾ ਕਰਤਾ, ਸਰ ਮੇਰੀ ਤਾਂ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਹੈ ਅਤੇ ਮੇਰੇ ਤਾਂ ਛਾਤੀ ਥੱਲੇ ਹਿੱਸਾ ਨਹੀਂ ਚੱਲ ਰਿਹਾ। ਉਹਨਾਂ ਮੈਨੂੰ ਸਿੱਧਾ ਹੀ ਜਵਾਬ ਕਹਿ ਤਾ ਵੀ ਤੁਸੀਂ ਰਿਜੈਕਟ ਹੋ ਜੀ, ਇਸ ਤੋਂ ਉੱਪਰ ਕੋਈ ਗੱਲ ਨਹੀਂ ਕੀਤੀ ਜੀ ਉਹਨਾਂ ਨੇ। ਤਾਂ ਐਡਾ ਵੱਡਾ ਸਦਮਾ ਮੇਰੀ ਜ਼ਿੰਦਗੀ 'ਚ ਲੱਗਿਆ ਸੀ ਨਾ ਉਹ ਵੀ ਮੈਂ ਰਾਤ ਨੂੰ ਰੋਂਦਾ ਹੁੰਦਾ ਸੀ ਵੀ ਇੱਕ ਮੇਰਾ ਸੁਪਨਾ ਪੂਰਾ ਹੋਇਆ, ਆਹ ਕੀ ਹੋ ਗਿਆ ਮੇਰੇ ਨਾਲ ਜੀ। ਅਤੇ ਪਰ ਉਸ ਤੋਂ ਬਾਅਦ ਜਦੋਂ ਮੈਂ ਸੰਸਥਾ 'ਚ ਆਇਆ, ਮੈਂ ਇਹ ਤਾਂ ਮੇਰਾ ਚੱਲ ਗਿਆ, ਚਲੋ ਬੀਤ ਗਿਆ ਨਾ ਜੀ। ਹੁਣ ਦੇਖੋ ਸੰਸਥਾ ਜਦੋਂ ਆਇਆ, ਮੈਂ ਬੈੱਡਸੋਰ 8.5 ਮਹੀਨਿਆਂ ਵਿੱਚ ਠੀਕ ਕਰਵਾ ਲਏ ਜੀ। 8.5 ਮਹੀਨਿਆਂ ਵਿੱਚ ਮੇਰੇ ਬੈੱਡਸੋਰ ਤੁਸੀਂ ਦੇਖ ਖਾ ਸਕਦੇ ਥੋੜ੍ਹਾ ਮੋਟਾ, ਠੀਕ ਬੈੱਡਸੋਰ ਆ, ਕੋਈ ਦਿੱਕਤ ਨਹੀਂ ਇੱਦਾਂ ਜੀ, ਠੀਕ ਹੈ। ਆਹ ਖੱਡੇ ਆ ਪਏ ਹੋਏ ਜੀ, ਖੱਡੇ ਪਏ ਹੋਏ ਆ ਜੀ, ਅਤੇ ਆਹ ਖੱਡੇ ਇੱਦਾਂ ਹੀ ਰਹਿਣਗੇ ਜੀ, ਕਿਉਂਕਿ ਇਹਨਾਂ 'ਤੇ ਮਾਸ ਨਹੀਂ ਚੜੂਗਾ, ਹੱਡੀ ਬੋਨ ਦੇ ਉੱਪਰ ਹੀ ਹੈ, ਫਿਰ ਸਕਿਨ ਉੱਪਰ ਪੂਰੀ। ਅਤੇ ਜਦੋਂ ਇਹ ਬੈੱਡਸੋਰ ਮੇਰੇ ਠੀਕ ਹੋਏ ਸੀ ਤਾਂ ਸਾਨੂੰ ਜੋ ਸਾਡੇ ਸਵਰਨ ਵੀਰ ਜੀ ਹੋ ਗਏ, ਮਨੀਸ਼ ਵੀਰ ਜੀ ਹੋ ਗਏ, ਤਾਂ ਇਹ ਸਾਡੇ ਕੋਲ ਜਦੋਂ ਆਉਂਦੇ ਸੀ ਤਾਂ ਇੱਕ ਗੱਲ ਨੋਟ ਹਮੇਸ਼ਾ ਕਰਦੇ ਹੁੰਦੇ ਸੀ ਵੀ ਸਾਰੇ ਅਸੀਂ ਪੇਸ਼ੈਂਟ ਜਿੰਨੇ ਵੀ ਹੈਗੇ ਫੋਨ 'ਤੇ ਲੱਗੇ ਰਹਿੰਦੇ ਸੀ ਜੀ। ਅਤੇ ਇਹਨਾਂ ਨੇ ਸਾਨੂੰ ਇੱਕ ਹੀ ਗੱਲ ਸਿਖਾਈ ਵੀ ਤੁਸੀਂ ਕੁਛ ਨਾ ਕੁਛ ਰੁਜ਼ਗਾਰ ਕਰੋ, ਤੁਸੀਂ ਕੁਛ ਨਾ ਕੁਛ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕਰ ਸਕਦੇ ਹੋ, ਹੁਣ ਵੀ ਕਰ ਸਕਦੇ ਹੋ ਜੀ। ਇਹ ਨਹੀਂ ਵੀ ਤੁਸੀਂ ਮੰਜੇ ਢੇਰੀ ਲਾ ਕੇ ਬਹਿ ਗਏ ਵੀ ਤੁਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਕਰ ਸਕਦੇ ਹੋ। ਇਹਨਾਂ ਨੇ ਹੀ ਸਾਡਾ ਮਾਇੰਡ ਜੋ ਸਕਸੈਸਫੁਲ ਬਣਾਇਆ ਜੀ, ਇਹਨਾਂ ਨੇ ਹੀ ਸਾਡੇ ਮਾਇੰਡ ਨੂੰ ਘੁਮਾਇਆ ਵੀ ਅਸੀਂ ਹੁਣ ਵੀ ਕੁਛ ਕਰ ਸਕਦੇ ਹਾਂ। ਜੇ ਤਾਂ ਅਸੀਂ ਬਿਲਕੁਲ ਨੈਗੇਟਿਵ ਹੀ ਰਹਿੰਦੇ ਸੀ, ਬਿਲਕੁਲ ਨੈਗੇਟਿਵ ਹੀ ਸੋਚਦੇ ਸੀ, ਪੋਜ਼ੀਟਿਵ ਬਣਾਇਆ ਤਾਂ ਇਹਨਾਂ ਨੇ ਬਣਾਇਆ ਜੀ।
ਫਿਰ ਤੁਸੀਂ ਬਹੁਤ ਸੋਹਣੀਆਂ ਚੀਜ਼ਾਂ ਵੀ ਬਣਾਉਂਦੇ ਹੋ, ਹੱਥੀਂ ਕਿਰਤ ਵੀ ਕਰਦੇ ਹੋ, ਉਲਟੀਆਂ ਲੇਟਿਆਂ ਲੇਟਿਆਂ ਮੰਜੇ ਦੇ ਉੱਤੇ, ਉਹ ਕਿਸ ਤਰ੍ਹਾਂ ਹੋਇਆ?
ਵੀਰ ਜੀ ਇਹ ਉਲਟਾ ਦੇਖੋ, ਮੈਂ ਜਿੱਦਾਂ ਹੈ ਨਾ ਕੂਹਣੀਆਂ ਪਾਣ, ਇੱਦਾਂ ਹੀ ਕਰੋਸ਼ੀਆ ਬਣਾਉਂਦਾ। ਮੈਂ ਤੁਹਾਨੂੰ ਬਣਾ ਕੇ ਵੀ ਦੱਸਾਂਗਾ ਵੀਡੀਓ ਦੇ ਵਿੱਚ। ਇੱਦਾਂ ਹੀ ਕਰੋਸ਼ੀਆ ਬੁਣੀਦਾ, ਤਾਂ ਇਹ ਬੁਣਨਾ ਕੋਈ ਸੌਖੀ ਗੱਲ ਨਹੀਂ ਹੈ। ਅੱਖ ਬਿਲਕੁਲ ਬਿਲਕੁਲ ਟਿਕਾ ਕੇ ਰੱਖਣੀ ਪੈਂਦੀ ਆ, ਆਹ ਸ਼ੋਲਡਰ ਦੁਖਣੇ ਲੱਗਣ ਪੈਂਦੇ ਆ, ਐਲਬੋ ਦੁਖਣ ਲੱਗ ਪੈਂਦੀ, ਬਹੁਤ ਔਖਾ ਜੀ। ਚਲੋ ਫਿਰ ਵੀ ਵਧੀਆ, ਹੁਣ ਸਾਨੂੰ ਆਦਤ ਪੈ ਗਈ ਹੈ ਨਾ। ਅਤੇ ਇੱਥੇ ਹੀ ਫਿਰ ਅਸੀਂ YouTube 'ਤੇ ਦੇਖਿਆ ਸੀ ਆਹ ਚੀਜ਼ ਦਾ, ਮੈਂ ਤੁਹਾਨੂੰ ਫੋਟੋ ਦਿਖਾਵਾਂਗਾ ਆਪਣੀ, ਤੁਸੀਂ ਪਲੀਜ਼ ਲਾਇਓ ਅੱਗੇ ਨਾ ਜੀ। ਅਤੇ ਉਹ ਮੈਂ ਪਹਿਲਾਂ ਬਣਾਇਆ ਸੀ ਜਦ ਮੈਂ ਕੇਸ ਵੀ ਨਹੀਂ ਰੱਖੇ ਸੀ। 2022 ਦੇ ਵਿੱਚ ਮੈਂ ਕੇਸ ਰੱਖਣੇ ਸ਼ੁਰੂ ਕੀਤੇ ਸੀ ਜੀ, ਅਤੇ ਨਾਲ ਹੀ 2022 ਦੇ ਵਿੱਚ ਮੈਂ ਸੰਥਿਆ ਕਲਾਸ ਜੋ ਗੁਰਬਾਣੀ ਦੀ ਕਿਵੇਂ ਉਚਾਰਨ ਕਰਨਾ ਉਹ ਵੀ ਲਈ ਸੀ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ ਇਹ ਸਾਰਾ ਕੁਝ ਬਣਾਉਣਾ, ਜਿੱਦਾਂ ਕਿ ਆਹ ਡੋਲਸ ਹੋ ਗਏ ਨੇ ਜੀ, ਆਹ ਬਣਾਉਣਾ, ਛੋਟੇ ਬੱਚੇ ਕੋਟੀਆਂ ਹੋ ਗਈਆਂ, ਕੀ ਰਿੰਗਸ ਹੋ ਗਏ, ਜੁਰਾਬਾਂ ਹੋ ਗਈਆਂ। ਆਹ ਤੁਸੀਂ ਆਹ ਦੇਖ ਸਕਦੇ ਹੋ ਜੀ, ਆਹ ਸਾਰਾ ਕੁਛ ਹੀ ਇੱਥੇ ਹੀ। ਆਹ ਜਿੱਦਾਂ ਕਿ ਬੈਗ ਹੋ ਗਏ ਜੀ, ਆਹ ਦੇਖੋ ਜੀ, ਸਾਰਾ ਕੁਛ ਇੱਦਾਂ ਹੀ ਇੱਥੇ ਲੇਟ ਕੇ, ਉਲਟਾ ਲੇਟ ਕੇ ਗੂਗਲ ਤੋਂ, ਫੋਨ ਤੋਂ। ਜਿੱਦਾਂ ਕਿ ਵੀਰ ਜੀ ਕਹਿੰਦੇ ਹੁੰਦੇ ਵੀ ਤੁਸੀਂ ਹਰ ਕੋਈ ਚੀਜ਼ ਕਰ ਸਕਦੇ ਹੋ, ਮੈਂ ਦੱਸਣਾ ਚਾਹੁੰਦਾ, ਮੈਂ ਇਹ ਕੰਮ ਨਹੀਂ ਇਕੱਲਾ ਕਰਦਾ, ਇਸ ਦੇ ਨਾਲ ਨਾਲ ਫੋਨ 'ਤੇ ਉੱਤੇ ਗੁਰਬਾਣੀ ਐਡੀਟਿੰਗ ਦਾ ਕੰਮ ਵੀ ਕਰਦਾ, ਉਹ ਵੀ ਮੇਰਾ ਇੱਕ ਰੁਜ਼ਗਾਰ ਦਾ ਸਾਧਨ ਹੈ ਜੀ। ਅਤੇ ਉਹ ਮੈਂ ਕੀ ਕਰਦਾ ਜੀ, ਗੁਰਬਾਣੀ ਐਡੀਟਿੰਗ ਕਰਕੇ ਗੂਗਲ ਫੋਰਮ ਭਰ ਕੇ ਮੈਂ ਅੱਗੇ ਭੇਜ ਦਿੰਦਾ, ਜੋ ਵੀਰ ਹੁਣੇ ਅੱਗੇ ਬੈਠੇ ਹੋਏ ਜੀ ਉਹਨਾਂ ਭੇਜ, ਉਹ ਮੇਰੇ ਕਿੰਨੇ ਮਿੰਟ ਲੱਗੇ, ਕਿੰਨੇ ਘੰਟੇ ਲੱਗੇ, ਉਹਦੇ ਹਿਸਾਬ ਨਾਲ ਮੈਨੂੰ ਉਹ ਪੇਮੈਂਟ ਮੇਰੀ ਕਰ ਦਿੰਦੇ ਜੀ, ਮੇਰੀ ਕਿਰਤ ਮੈਨੂੰ ਦੇ ਦਿੰਦੇ ਆ ਜੀ ਉਹ। ਅਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ। ਅਤੇ ਮੈਂ ਧੰਨਵਾਦ ਕਰਦਾ ਸਰਬ ਸਰ ਗੋਡ ਦਾ ਜੀ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਉਣ ਵਿੱਚ ਮੇਰੀ ਇੰਨੀ ਵੱਡੀ ਹੈਲਪ ਕੀਤੀ ਹੈ ਜੀ। ਅਤੇ ਇਹ ਵੀ ਹੁਣ ਦੇਖੋ, ਮੈਂ ਮੰਜੇ 'ਤੇ ਬੈਠਾ, ਉੱਨ ਲਿਆਉਣੀ ਕਿਹੜੀ ਸੌਖੀ ਹੈ ਜੀ, ਇਹ ਇੱਕ ਇੱਕ ਚੀਜ਼ ਲਿਆਉਣੀ ਕਿਹੜੀ ਸੌਖੀ ਹੈ ਜੀ। ਆਹ ਛੱਲੇ ਵਿੱਚ ਲੱਗੀ ਚੀਜ਼ ਆਹ ਕਿਹੜੀ ਸੌਖੀ ਲਿਆਉਣੀ ਜੀ, ਆਹ ਮੋਤੀ ਲੱਗਿਆ ਕਿਹੜੇ ਸੌਖੇ, ਕਾਲੇ ਬਲੈਕ ਮੋਤੀ ਲੱਭਦੇ ਨਹੀਂ ਕਿਤੇ ਵੀ। ਇਹ ਇੱਕ ਸਾਡੀ ਭੈਣ ਹੈ ਜੀ, ਪੱਲਵੀ ਦੀਦੀ ਜੀ, ਇਹ ਸਾਰਾ ਕੁਛ ਉਹਨਾਂ ਨੂੰ 4-4 5-5 ਘੰਟੇ ਮਾਰਕੀਟ ਵਿੱਚ ਲੱਗ ਜਾਂਦੇ ਆ ਜੀ ਲਿਆਉਣ ਦੇ ਲਈ, ਅਤੇ ਉਹ ਲੈ ਕੇ ਆਉਂਦੇ ਆ ਜੀ।
ਜ਼ਿੰਦਗੀ ਦੇ ਵਿੱਚ ਰਿਸ਼ਤੇ ਨਾਤੇ ਕਿੰਨੇ ਕੁ ਜ਼ਰੂਰੀ ਨੇ, ਕੀ ਅਹਿਮੀਅਤ ਰੱਖਦੇ ਨੇ? ਕਦੀ ਹੁਣ ਯਾਦ ਆਉਂਦੀ ਹੈ ਕਿ ਅਸਲ ਰਿਸ਼ਤਾ ਕਿਹੜਾ, ਰੱਬ ਵਾਲਾ ਰਿਸ਼ਤਾ ਕਿ ਦੁਨਿਆਵੀ ਰਿਸ਼ਤਾ?
ਦੇਖੋ, ਦੁਨਿਆਵੀ ਰਿਸ਼ਤਾ ਬਿਲਕੁਲ ਝੂਠਾ ਜੀ। ਮੈਂ ਕਿਉਂ ਦੱਸਣਾ ਚਾਹੁੰਦਾ ਜੀ, ਜਦੋਂ ਇਹ ਸੱਟ ਸਾਨੂੰ ਲੱਗ ਜਾਂਦੀ, ਸਾਡੇ ਮਾਂ ਪਿਓ, ਸਾਡੇ ਮਾਂ ਭਰਾ ਭੈਣ ਸਾਰੇ ਸਾਨੂੰ ਛੱਡ ਜਾਂਦੇ, ਬੀਤੀ ਹੋਈ ਹੈ ਸਾਡੇ 'ਤੇ ਜੀ। ਤਾਂ ਦੱਸਣੇ, ਜਿਨ੍ਹਾਂ ਦੀ ਵਾਈਫ ਹੈ ਉਹਨਾਂ ਨੂੰ ਵਾਈਫਾਂ ਛੱਡ ਜਾਂਦੀਆਂ ਜੀ। ਇੱਕ ਰੱਬ ਦਾ ਨਾਂ ਹੀ ਹੈ ਜੋ ਸਾਡਾ ਸਦਾ ਸਾਡੇ ਨਾਲ ਚੱਲਿਆ ਹੋਇਆ ਜੀ। ਤਾਂ ਜਦੋਂ ਕਿਉਂਕਿ ਇਹ ਇੰਜਰੀ ਇੱਕ ਇਹ ਨਹੀਂ ਵੀ ਇੱਕ ਦੋ ਦਿਨ 'ਚ ਬੰਦਾ ਚੱਲ ਪਊਗਾ, 2 ਸਾਲ ਚੱਲ ਪਊਗਾ, ਇਹ ਪਰਮਾਨੈਂਟ ਇੰਜਰੀ ਹੈ ਜੀ। ਇਹ ਵਿੱਚ ਸ਼ਾਇਦ ਅੱਧੇ ਪੇਸ਼ੈਂਟ ਦੀ ਰਿਕਵਰੀ ਆ ਜਾਂਦੀ, ਇੰਨੀ ਨਹੀਂ ਆਉਂਦੀ, ਪ੍ਰੋਪਰ ਨਹੀਂ ਆਉਂਦੀ। ਜਿੱਦਾਂ ਕਿ ਜਿਹਨਾਂ ਨੂੰ ਥੋੜ੍ਹੀ ਘੱਟ ਲੈਵਲ 'ਤੇ ਚੋਟ ਲੱਗੀ ਹੈ ਨਾ ਜੀ, ਉਹਨਾਂ ਦੀ ਇੰਜਰੀ ਥੋੜ੍ਹੀ ਕਵਰ ਕਰ ਲੈਂਦੇ ਹੈ, ਪਰ ਜਿਹੜੇ ਜਮੇ ਮਤਲਬ ਨਸ ਬਲੋਕ ਹੋ ਗਈ ਹੈ ਨਾ ਜੀ, ਉਹ ਨਹੀਂ ਪੂਰਾ ਦੌਰ ਕਰ ਪਾਉਂਦੇ। ਉਹਨਾਂ ਲਈ ਕੀ ਹੈ ਜੀ, ਇੱਕ ਵੀਲਚੇਅਰ ਆਉਂਦੀ ਹੈ ਜੀ, ਐਕਟਿਵ ਵੀਲਚੇਅਰ ਕਹਿੰਦੇ ਆ ਜਿਹਨੂੰ, ਅਤੇ ਉਹ ਫਰੀਡਮ ਦੀ ਵੀਲਚੇਅਰ ਹੋ ਗਈ, ਇਨੋਵਾ ਕੇਅਰ ਵੀਲਚੇਅਰ ਹੋ ਗਈ, ਇਹ ਐਕਟਿਵ ਵੀਲਚੇਅਰ ਆ ਜੀ। ਇਹ ਉਹਨਾਂ ਪੇਸ਼ੈਂਟਾਂ ਲਈ ਹੈ ਜਿਨ੍ਹਾਂ ਦੇ ਜਿੱਦਾਂ ਕਿ ਮੇਰੇ ਛਾਤੀ ਥੱਲੇ ਕੰਮ ਨਹੀਂ ਕਰਦਾ ਜੀ। ਇਹ ਸਾਡੇ ਪੇਸ਼ੈਂਟ ਦੇ ਲਈ ਬਹੁਤ ਆਸਾਨ ਵੀਲਚੇਅਰ ਆ ਵਾਲੀ, ਉਹ ਹਰ ਪਾਸੇ ਖੁੱਲ੍ਹ ਜਾਂਦੀ ਜੀ, ਅਤੇ ਤੁਹਾਨੂੰ ਦਿਖਾ ਵੀ ਦੇਵਾਂਗੇ ਜੀ ਕਿਵੇਂ ਉਹ ਹਰ ਪਾਸੇ ਖੁੱਲ੍ਹਦੀ ਹੈ, ਪੇਸ਼ੈਂਟ ਲਈ ਰੱਖਣੀ ਵੀ ਆਸਾਨ ਹੈ ਜੀ। ਅਤੇ ਉੱਤੇ ਬਹਿ ਕੇ ਹੀ ਅਸੀਂ ਆਪਣੀ ਕਿਰਿਆ ਵੀ ਕਰ ਸਕਦੇ ਹਾਂ ਜੀ। ਉੱਤੋਂ ਬਹਿ ਕੇ ਅਸੀਂ ਹਰ ਆਪਣਾ ਇੱਕ ਨਿੱਜੀ ਕੰਮ ਜਾਂ ਬਾਹਰੀ ਕੰਮ ਕੋਈ ਵੀ ਕਰ ਸਕਦੇ ਹਾਂ, ਜੋ ਅਸੀਂ ਸ਼ਾਇਦ ਚੱਲਦੇ ਵੀ ਨਹੀਂ ਕਰ ਪਾਉਂਦੇ, ਉਹ ਉਸ ਵੀਲਚੇਅਰ 'ਤੇ ਅਸੀਂ ਕਰ ਪਾਉਂਦੇ ਹਾਂ।
ਤੇ ਸ਼ੇਰ ਸਿੰਘ ਜੀ, ਕਦੀ ਰੱਬ ਦੇ ਨਾਲ ਵੀ ਮੁਲਾਕਾਤ ਕਰਨ ਦਾ ਮਨ ਕਰਦਾ, ਕਦੀ ਨਾਰਾਜ਼ਗੀ ਆਉਂਦੀ ਹੈ?
ਵੀਰ ਜੀ, ਪਹਿਲਾਂ ਤਾਂ ਮੈਨੂੰ ਬਹੁਤ ਆਉਂਦੀ ਸੀ ਵੀ ਰੱਬਾ ਤੂੰ ਮੇਰੇ ਨਾਲ ਕੀ ਕਰਤਾ, ਰੱਬਾ ਮੈਂ ਹੀ ਇੱਕ ਇੱਦਾਂ ਬੰਦਾ ਜਾਂ ਸ਼ਾਇਦ ਮੈਂ ਹੀ ਤੈਨੂੰ ਇੰਨਾ ਬੰਦਾ ਕੌੜਾ ਲੱਗਿਆ ਵੀ ਤੂੰ ਮੇਰੇ ਨਾਲ ਇੰਨਾ ਬੁਰਾ ਕੀਤਾ। ਮੈਂ ਬੜਾ ਕੋਸਦਾ ਹੁੰਦਾ ਸੀ ਰੱਬ ਨੂੰ। ਪਰ ਇੱਥੇ ਆ ਕੇ ਜਦੋਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਨਾ ਜੀ, ਜੋ ਬਾਣੀ ਵਿੱਚ ਰਸ ਹੈ ਨਾ ਜੀ, ਉਹ ਪੀ ਕੇ ਤਾਂ ਮੈਨੂੰ ਲੱਗਦਾ ਨਹੀਂ ਕੁਛ ਵੀ ਮੇਰੇ ਰੱਬ ਨੇ ਮੇਰੇ ਨਾਲ ਬੁਰਾ ਕੀਤਾ। ਮੈਨੂੰ ਤਾਂ ਉਸ ਨਰਕ ਚੋਂ ਬਾਹਰ ਕੱਢਿਆ ਜੀ ਉਹਨਾਂ ਨੇ। ਸ਼ਾਇਦ ਮੈਂ ਚੱਲਦਾ ਫਿਰਦਾ ਹੁੰਦਾ, ਪਤਾ ਨਹੀਂ ਕਿਹੜੇ ਮਾੜੇ ਕਰਮ ਕਰਨੇ ਸੀ, ਅੱਜ ਉਹ ਮੇਰੇ 'ਤੇ ਚੰਗੇ ਕਰਮ ਕਰਵਾ ਰਿਹਾ ਜੀ ਇਸ ਸੰਸਥਾ ਵਿੱਚ ਰਹਿ ਕੇ ਜੀ। ਤਾਂ ਮੈਂ ਤਾਂ ਰੱਬ ਦਾ ਸ਼ੁਕਰਾਨਾ ਕਰ ਰਿਹਾ। ਹੁਣ ਵੀ ਆ ਜੋ ਹੁਣ ਮੈਂ ਲੇਟਿਆ ਹੋਇਆ ਜੀ, ਹੁਣ ਵੀ ਮੈਂ ਮੈਰਾਥਨ ਦੇ ਵਿੱਚ 10 ਕਿਲੋਮੀਟਰ, 5 ਕਿਲੋਮੀਟਰ, ਹੁਣ ਇਸ ਵਾਰ ਮੈਂ 21 ਕਿਲੋਮੀਟਰ ਲਾਣੀ ਸੀ ਰੇਸ ਸੀ। ਅਤੇ ਹੁਣ ਕੀ ਹੋਇਆ, ਜਿੱਦਾਂ ਕਿ ਮੈਂ 5-6 ਕਿਲੋਮੀਟਰ ਰਨਿੰਗ ਸਵੇਰੇ ਕਰਦਾ ਸੀ, 5-6 ਕਿਲੋਮੀਟਰ ਰਨਿੰਗ ਸ਼ਾਮ ਨੂੰ ਕਰਦਾ ਹੁੰਦਾ ਸੀ। ਪਰ ਕੀ ਹੋਇਆ, ਜਿੱਦਾਂ ਕਿ ਹੁਣ ਸਾਡੇ ਬੈਕ ਦੇ ਪਿੱਛੇ ਪਤਾ ਨਹੀਂ ਲੱਗਦਾ ਕੁਛ ਵੀ, ਸੁੰਨ ਪਿਆ, ਇੱਕ ਮ੍ਰਿਤਕ ਸਰੀਰ ਹੈ ਪਿੱਛੇ ਹੀ ਪੂਰਾ, ਇਹਨੂੰ ਲੈ ਕੇ ਨਾਲ ਚੱਲਣਾ ਬਹੁਤ ਔਖਾ ਜੀ। ਇਹ ਕੀ ਹੋਇਆ ਸੀ, ਜਿੱਦਾਂ ਮੈਂ ਹੁਣ ਬਾਹਰੋਂ ਰਨਿੰਗ ਕਰਕੇ ਆਇਆ ਸੀ ਜੀ, ਸਵੇਰ ਦਾ ਟਾਈਮ ਸੀ ਜੀ, ਅਤੇ ਆ ਕੇ ਮੈਂ ਜਿੱਦਾਂ ਹੀ ਐਕਸ ਜਿੰਮ ਹਾਲ 'ਚ ਗਿਆ ਜੀ, ਉੱਥੇ ਰਨਿੰਗ ਬੈਠ ਕੇ ਜਿੰਮ ਮਾਰਨਾ ਸ਼ੁਰੂ ਕੀਤਾ, ਤੇ ਮੇਰੇ ਤੋਂ ਹਾਰਟ 'ਚ ਤੇ ਬੈਠ ਹੋ ਗਿਆ ਜੀ। ਮੈਨੂੰ ਥੱਲੇ ਨਹੀਂ ਪਤਾ ਲੱਗਿਆ ਵੀ ਥੱਲੇ ਕੀ ਹੈ। ਇੱਕ ਬੋਲਟ ਹੁੰਦਾ ਨਾ ਜੀ, ਉਹ ਮੇਰੇ ਥੱਲੇ 500 ਦਾ ਬੋਲਟ ਥੱਲੇ ਪਿਆ ਹੋਇਆ ਸੀ ਅਤੇ ਮੈਂ ਉੱਥੇ ਬਹਿ ਗਿਆ ਜੀ। ਅਤੇ ਉਹਦੇ ਨਾਲ ਕੀ ਹੋਇਆ, ਬੈਠਣ ਨਾਲ ਮੇਰੇ ਇੱਕ ਗਮਟੋਲਾ ਜਿਹਾ ਬਣ ਗਿਆ ਸੀ। ਉਹ ਗਮਟੋਲਾ ਇੰਨੀ ਛੇਤੀ ਉਹਨੇ ਬੈੱਡ ਸੋ ਦਾ ਰੂਪ ਲਿਆ ਨਾ ਜੀ, ਫਟ ਗਿਆ, ਅੰਦਰ ਬੋਨ ਤੱਕ ਚੱਲ ਗਿਆ ਜੀ, 4 ਗ੍ਰੇਡ ਤੱਕ ਪਹੁੰਚ ਗਿਆ ਸੀ ਅਤੇ ਪਸ ਨਿਕਲਣੀ ਸ਼ੁਰੂ ਹੋ ਗਈ ਸੀ ਜੀ। ਇਸ ਕਰਕੇ ਮੈਨੂੰ 3.5 ਮਹੀਨੇ ਹੁਣ ਬੈੱਡ 'ਤੇ ਲੇਟਣਾ ਪਿਆ ਜੀ। ਬੈੱਡ ਵੀ ਲੇਟ ਕੇ ਵੀ ਮੈਂ ਇਹ ਨਹੀਂ ਕੀਤਾ ਵੀ ਮੈਂ ਫੋਨ ਚਲਾਉਣਾ ਜੀ ਜਾਂ ਕੁਛ ਕਰਨਾ। ਮੈਂ ਇੱਕ ਵੀਰ ਹੈ ਸਾਹਮਣੇ ਮੇਰੇ, ਅਤੇ ਉਹਨੂੰ ਕਰੋਸ਼ੀਆ ਸਿਖਾ ਰਿਹਾ ਜੀ, ਅਤੇ ਇੱਧਰ ਵੀਰ ਨੂੰ ਵੀ ਨਾਲ ਹੈਲਪ ਕਰ ਰਹੇ ਹਾਂ ਜੀ ਪੂਰੀ ਜੀ। ਅਤੇ ਉਹ ਵੀ ਬੈਠੇ, ਕਿਉਂਕਿ ਆਹ ਜਿਹੜੀ ਟੀਮ ਹੈ ਜੀ, ਇਹਨਾਂ ਨੇ ਸਾਨੂੰ ਕੀਤਾ, ਅਸੀਂ ਵੀ ਚਾਹੁੰਦੇ ਵੀ ਸਾਡੇ ਵੱਲੋਂ ਵੀ ਕੋਈ 10 ਮਿੰਟ ਆਪਣੀ ਜ਼ਿੰਦਗੀ ਪੂਰੀ ਚੰਗੀ ਤਰ੍ਹਾਂ ਜੀਣ ਜੀ।
ਠੀਕ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ੇਰ ਸਿੰਘ।
ਹਾਂਜੀ, ਅਤੇ ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਜੀ।
ਬਿਲਕੁਲ ਬਿਲਕੁਲ।
ਕਹਿੰਦੇ ਹੁੰਦੇ ਨਾ, ਉਮੀਦ ਵਕਤ ਕਾ ਬਹੁਤ ਬੜਾ ਸਹਾਰਾ ਹੈ, ਹੈ ਉਮੀਦ ਤੋਂ ਹਰ ਲਹਿਰ ਕਿਨਾਰਾ ਹੈ। ਬਸ ਉਸ ਉਮੀਦ ਨੂੰ, ਉਸ ਕਿਰਨ ਨੂੰ ਲੈ ਕੇ ਅਸੀਂ ਅੱਗੇ ਚੱਲ ਰਹੇ ਹਾਂ ਜੀ। ਅਤੇ ਅਸੀਂ ਚਾਹੁੰਦੇ ਹਾਂ ਆਪ ਜੀ ਸੰਗਤ ਜੀ, ਜ਼ਰੂਰ ਆਪ ਜੀ ਸੰਗਤ ਇਸ ਸੇਵਾ ਵਿੱਚ ਸਹਿਯੋਗ ਕਰੋ ਜੀ। ਕਿਉਂ ਕਰੋ ਜੀ, ਇਹ ਮੈਂ ਦੱਸਦਾ ਤੁਹਾਨੂੰ। ਤੁਸੀਂ ਸਹਿਯੋਗ ਵੀ ਕਿੱਦਾਂ ਕਰ ਸਕਦੇ? ਜ਼ਰੂਰੀ ਨਹੀਂ ਵੀ ਹਰ ਪਾਸੇ ਪੈਸਾ ਹੀ ਚੱਲਦਾ ਹੈ, ਮਾਇਆ ਚੱਲਦੀ, ਨਾ ਜੀ ਨਾ। ਤੁਸੀਂ ਵੀਡੀਓ ਸ਼ੇਅਰ ਕਰਕੇ ਉਹਨੂੰ ਅੱਗੇ ਪਹੁੰਚਾਉਣ ਤੱਕ, ਜੋ ਪੇਸ਼ੈਂਟ ਮੇਰੇ ਵਰਗੇ ਸ਼ੇਰ ਸਿੰਘ, ਮੇਰੀਆਂ ਭੈਣਾਂ ਅੰਦਰ ਬੈੱਡਾਂ 'ਤੇ ਲੇਟੀਆਂ ਪਈਆਂ ਨੇ, ਕਮਰਿਆਂ ਵਿੱਚ ਬੰਦ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਆਹ ਇੰਜਰੀ ਹੈ ਕੀ ਚੀਜ਼ ਹੈ। ਇਹ ਤਾਂ ਮੈਨੂੰ ਵੀ ਨਹੀਂ ਪਤਾ ਸੀ ਮੇਰੀ ਹੈ ਕੀ ਚੀਜ਼ ਹੈ ਨਾ, ਕਿੱਦਾਂ ਕਰਨਾ। ਸਮਾਜ ਤਾਂ ਸਾਨੂੰ ਬਹੁਤ ਪੁੱਠੇ ਰਾਹ ਪਾ ਦਿੰਦਾ, ਜਿਹਨਾਂ ਸਰੀਰਕ ਹਾਲਤ, ਮਾਨਸਿਕ ਹਾਲਤ ਸਾਡੀ ਬਹੁਤ ਖਰਾਬ ਹੋ ਜਾਂਦੀ ਹੈ ਜੀ। ਅਤੇ ਤੁਸੀਂ ਸ਼ੇਅਰ ਕਰਕੇ ਇਸ ਵੀਡੀਓ ਨੂੰ ਅੱਗੇ ਪਹੁੰਚਾਉਣ ਵਿੱਚ ਸਾਡੀ ਮਦਦ ਕਰੋ ਜੀ, ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਦੁਖੀ ਮਰੀਜ਼ਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਮੈਂ ਵੀ ਇੱਕ ਵੀਡੀਓ ਦੇਖ ਕੇ ਹੀ ਇੱਥੇ ਪਹੁੰਚਿਆ ਸੀ ਜੀ, ਤਾਂ ਹੀ ਤੁਹਾਡੇ ਸਾਹਮਣੇ ਅੱਜ ਤੁਹਾਡੇ ਨਾਲ ਹੱਸ ਕੇ ਗੱਲ ਕਰ ਰਿਹਾ ਜੀ। ਜੇ ਤਾਂ ਮੈਂ ਰੋਂਦਾ ਹੁੰਦਾ ਸੀ ਰਾਤ ਨੂੰ, ਜੀ ਜ਼ਰੂਰ, ਮੈਂ ਰੋਂਦਾ ਹੁੰਦਾ ਸੀ, ਹੁਣ ਦੇਖੋ ਹੱਸ ਰਿਹਾ ਤੁਹਾਡੇ ਸਾਹਮਣੇ। ਇਹ ਵਾਹਿਗੁਰੂ ਦੀ ਕਿਰਪਾ ਜੀ, ਆਪ ਜੀ ਦਾ ਪਿਆਰ ਹੈ ਜੀ, ਸੰਗਤ ਜੀ, ਆਪ ਜੀ ਦਾ ਪਿਆਰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਹੀ ਖੂਬਸੂਰਤ ਗੱਲਾਂ ਜਿਹੜੀਆਂ ਬੇਸ਼ੱਕ ਮੈਨੂੰ ਸੁਣਦੇ ਸਮੇਂ ਵੀ ਭਾਵੁਕ ਕਰ ਰਹੀਆਂ ਸੀਗੀਆਂ ਤੇ ਤੁਸੀਂ ਵੀ ਸੁਣਦੇ ਹੋਏ ਭਾਵੁਕ ਹੋਏ ਹੋਵੋਗੇ, ਪਰ ਵਾਕਈ ਜ਼ਿੰਦਗੀ ਨੂੰ ਕਦੀ ਸੰਘਰਸ਼ ਦੇ ਵਿੱਚ ਜਦੋਂ ਤੁਸੀਂ ਲੰਘਦੇ ਹੋਵੋ ਤੇ ਕਦੀ ਜ਼ਿੰਦਗੀ ਤੋਂ ਹਾਰ ਨਾ ਮੰਨੋ, ਆਪਣੇ ਆਪ ਨੂੰ ਹੋਰ ਨਿਖਾਰਨ ਦੀ ਕੋਸ਼ਿਸ਼ ਕਰੋ ਤੇ ਇਸੇ ਦੇ ਵਿੱਚ ਵਾਹਿਗੁਰੂ ਵੀ ਤੁਹਾਡਾ ਸਾਥ ਜ਼ਰੂਰ ਦਿੰਦਾ।